ਕਸਬਾ ਫਤਿਹਗੜ੍ਹ ਚੂੜੀਆਂ ਸਥਿਤ ਦੋ ਦੁਕਾਨਦਾਰਾਂ ਤੇ ਹੋਏ ਆਪਸੀ ਝਗੜੇ ਦੇ ਵਿੱਚ ਇੱਕ ਦੀ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਗੁਰਮੀਤ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਵਾਰਡ ਨੰਬਰ ਚਾਰ ਫਤਿਹਗੜ੍ਹ ਚੂੜੀਆਂ ਦੀ ਬਾਜ਼ਾਰ ਵਿੱਚ ਸੈਨੇਟਰੀ ਦੀ ਦੁਕਾਨ ਤੇ ਅਤੇ ਇਸ ਦੇ ਨਾਲ ਹੀ ਲੱਡੂ ਪੁੱਤਰ ਅਮਰੀਕ ਸਿੰਘ ਦੀ ਸਪੇਅਰ ਪਾਰਟਸ ਦੀ ਦੁਕਾਨ ਹੈ। ਥਾਣਾ ਮੁਖੀ ਨੇ ਦੱਸਿਆ ਕਿ ਅੱਜ ਸਵੇਰੇ ਉਕਤ ਦੁਕਾਨਦਾਰਾਂ ਦਾ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ। ਉਸ ਤਕਰਾਰ ਦੌਰਾਨ ਲੱਡੂ ਅਤੇ ਇਸ ਦੇ ਲੜਕੇ ਗੋਬਿੰਦ ਨੇ ਗੁਰਮੀਤ ਸਿੰਘ ਨੂੰ ਧੱਕਾ ਮਾਰ ਦਿੱਤਾ, ਜਿਸ ਦੇ ਸਿੱਟੇ ਵਜੋਂ ਗੁਰਮੀਤ ਸਿੰਘ ਜ਼- ਜ਼ਮੀਨ ਤੇ ਡਿੱਗ ਪਿਆ ਅਤੇ ਉਸ ਦੀ ਮੌਤ ਹੋ ਗਈ।
ਡਾਕਟਰ ਸਾਹਿਬ, ਜਿਹੜਾ ਸਵੇਰੇ ਇੱਕ ਤੁਹਾਡੇ ਕੋਲ ਕੇਸ ਆਇਆ ਹੈ ਜਿਹਦੀ ਕਿ ਡੈਥ ਹੋ ਚੁੱਕੀ ਹੈ, ਐਕਚੁਅਲੀ ਪੂਰਾ ਕੀ ਮਾਮਲਾ ਹੈ?
ਇਹ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਸਿੰਘ ਹੈ, ਤਰਵੰਜਾ ਸਾਲ ਪੇਸ਼ੈਂਟ ਦੀ ਉਮਰ ਹੈ।
ਜੀ।
ਸਾਡੇ ਕੋਲ ਜੀ ਇਹ ਪੇਸ਼ੈਂਟ ਆਇਆ ਸਾਢੇ ਦਸ ਵਜੇ ਦੇ ਆਸ-ਪਾਸ। ਪੇਸ਼ੈਂਟ ਨੂੰ ਕਾਰਡੀਅਕ ਅਰੈਸਟ ਹੋਇਆ ਜੀ, ਘਰ ਬੇਹੋਸ਼ ਹੋ ਕੇ ਡਿੱਗ ਪਿਆ ਚੇਅਰ ਤੋਂ। ਪੇਸ਼ੈਂਟ ਨੂੰ ਇਹ ਸ਼ਹਿਰ ਦੇ ਕਿਸੇ ਅ, ਹਸਪਤਾਲ ਲੈ ਗਏ ਸੀ, ਕਿਸੇ ਹੋਰ ਹਸਪਤਾਲ ਲੈ ਗਏ ਸੀ, ਉੱਥੇ ਉਹਨਾਂ ਨੇ ਡਿਕਲੇਅਰ ਡੈਡ ਕਰਤਾ ਸੀ ਪੇਸ਼ੈਂਟ। ਸਾਡੇ ਕੋਲ ਸਿਰਫ ਉਹਨਾਂ ਦਾ ਸ਼ੱਕ ਕਢਾਉਣ ਲਈ ਸਾਡੇ ਕੋਲ ਲਿਆਏ ਜੀ। ਅਸੀਂ ਅਸੀਂ ਈਸੀਜੀ ਕੀਤੀ ਹੈ, ਕੋਸ਼ਿਸ਼ ਕੀਤੀ ਹੈ, ਪਰ ਪੇਸ਼ੈਂਟ ਲਗਭਗ ਆਲਰੇਡੀ ਡੈਡ ਸੀ ਤੇ ਆਹੀ ਮਸਲਾ ਹੈ ਜੀ ਬਸ ਮੇਨ।
ਤੇ ਇਹਦੇ ਦੌਰਾਨ ਮਤਲਬ ਕਿ ਪੁਲਿਸ ਵਗੈਰਾ ਇੱਥੇ ਮਤਲਬ ਕਿ ਆਈ ਹੈ?
ਹਾਂ, ਪੁਲਿਸ ਇੱਥੇ ਮੁਲਾਜ਼ਮ ਆਏ ਸੀ ਜੀ।
ਜੀ।
ਅਸੀਂ ਜੋ ਸੱਚਾਈ ਉਹਨਾਂ ਨੂੰ ਦੱਸਤੀ। ਉਹਨਾਂ ਨੇ ਸਾਨੂੰ ਸਵਾਲ ਕੀਤਾ ਵੀ ਪੇਸ਼ੈਂਟ ਕਿੱਦਾਂ ਐਕਸਪਾਇਰ ਹੋਇਆ।
ਜੀ।
ਐਜ ਏ ਡਾਕਟਰ ਸਾਨੂੰ ਮਹਿਸੂਸ ਹੋਇਆ ਕਿ ਪੇਸ਼ੈਂਟ ਨੂੰ ਕਾਰਡੀਅਕ ਅਰੈਸਟ ਹੋਇਆ। ਹੁਣ ਉਹ ਕਿਉਂ ਹੋਇਆ ਹੈ, ਕਿੱਦਾਂ ਹੋਇਆ, ਕੋਈ ਪੇਸ਼ੈਂਟ ਨੂੰ ਪਹਿਲੇ ਸਮੱਸਿਆ ਸੀ ਕਿਸੇ ਤਰ੍ਹਾਂ ਦੀ ਹਾਰਟ ਦੀ ਜਾਂ ਕੋਈ ਸਟ੍ਰੈਸ ਸੀ ਦਿਮਾਗ ਤੇ ਜਾਂ ਕੁਝ ਹੋਰ ਸੀ, ਉਹ ਸਾਨੂੰ ਨਹੀਂ ਪਤਾ। ਸਾਨੂੰ ਜੋ ਹਿਸਟਰੀ ਦਿੱਤੀ ਹੈ ਉਹਨਾਂ ਦੇ ਜਿਹੜੇ ਨਾਲ ਮੁੰਡੇ ਆਏ ਸੀ ਕਿ ਸਵੇਰੇ ਕੋਈ ਝਗੜਾ ਹੋਇਆ ਹੈ। ਉਹ ਝਗੜਾ ਕਹਿੰਦੇ ਹੱਲ ਹੋ ਗਿਆ ਸੀ ਸਾਡਾ, ਉਸ ਤੋਂ ਬਾਅਦ ਕਹਿੰਦੇ ਦੁਕਾਨ ਤੇ ਬੈਠੇ ਹੋਏ ਸੀ ਆਪਣੀ ਤੇ ਅਚਾਨਕ ਬੇਹੋਸ਼ ਹੋ ਕੇ ਡਿੱਗ ਪਏ ਕ- ਉੱਥੇ ਦੁਕਾਨ ਤੇ ਜੀ। ਬਸ ਆਹ ਸਾਰੀ ਕਹਾਣੀ ਜੀ।
ਠੀਕ ਹੈ ਜੀ, ਧੰਨਵਾਦ।
ਜੀ।
ਹਾਂਜੀ, ਇੱਕ ਸਵੇਰ ਇਨਫੋਰਮੇਸ਼ਨ ਆਈ ਸੀ ਜੀ, ਅਹ ਦੁਕਾਨ ਸੀ ਦੋ, ਇੱਕ ਸੈਂਟਰੀ ਦੀ ਸੀ, ਇੱਕ ਨਾਲ ਉਹਦੇ ਆਪਣਾ ਸਪੇਅਰ ਪਾਰਟ ਦੀ ਦੁਕਾਨ ਸੀ। ਦੋਨਾਂ ਦਾ ਉਹ ਕੂੜੇ ਨੂੰ ਲੈ ਕੇ ਥੋੜਾ ਜਿਹਾ ਕੋਈ ਝਗੜਾ ਹੋਇਆ ਜੀ। ਉਹਦੇ ਵਿੱਚ ਮਾਮੂਲੀ ਝਗੜੇ ਤੋਂ ਬਾਅਦ ਗੁਰਮੀਤ ਸਿੰਘ ਸਨ of ਸੇਵਾ ਸਿੰਘ ਨੂੰ ਧੱਕਾ ਮਾਰਿਆ, ਜਿਹਦੀ ਡਿੱਗਣ ਕਾਰਨ ਬਾਅਦ ਵਿੱਚ ਉਸ ਦੀ ਮੌਤ ਹੋ ਗਈ। ਉਸ ਸੰਬੰਧੀ ਅੱਜ F I R number ਇੱਕ ਸੌ ਸਤਾਹਠ ਅੰਡਰ ਸੈਕਸ਼ਨ ਇੱਕ ਸੌ ਪੰਜ ਤਿੰਨ ਪੰਜ ਬੀਐਨਐਸ ਤਹਿਤ ਦਰਜ ਕਰ ਲਿੱਤਾ ਗਿਆ। ਦੋਸ਼ੀਆਂ ਦੀ ਭਾਲ ਜ- ਜਾਰੀ ਹੈ ਜੀ।
ਸਰ, ਕੋਈ ਗ੍ਰਿਫਤਾਰੀ ਹੋਈ?
ਨਹੀਂ, ਅਜੇ ਚੱਲ ਰਹੀ ਜੀ ਛਾਪੇਮਾਰੀ, ਭਾਲ ਜਾਰੀ ਹੈ ਦੋਸ਼ੀਆਂ ਦੀ, ਕਰ ਰਹੇ ਹਾਂ।
ਇਹ ਸਰ ਕੋਈ ਰੰਜਿਸ਼ ਹੀ ਸੀ ਕਿ ਸਾਈਬਨ ਝਗੜਾ ਹੋ ਗਿਆ ਜੀ?
ਅਜੇ ਤੱਕ ਕੋਈ ਰੰਜਿਸ਼ ਨਹੀਂ, ਕੋਈ ਮਾਮੂਲੀ ਤਕਰਾਰ ਹੋਇਆ ਕੂੜਾ ਸੁੱਟਣ ਨੂੰ ਲੈ ਕੇ। ਕੋਈ ਪੁਰਾਣੀ ਰੰਜਿਸ਼ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਤਫਤੀਸ਼ ਵਿੱਚ।
ਇਹ ਸਰ ਗੁਆਂਢੀ ਸਨ?
ਗੁਆਂਢੀ, ਦੋਵਾਂ ਦੀ ਨਾਲ ਨਾਲ ਦੁਕਾਨ ਹੈ, ਸਪੇਅਰ ਪਾਰਟ ਦੀ ਇੱਕ ਨਾਲ ਦੂਸਰੀ ਸੈਂਟਰੀ।
ਠੀਕ।